ਆਉਂਦੀ ਆ ਇਹ।
ਇੱਕ ਵਾਰੀ ਆਈ ਆ। ਲੋ ਜੀ, ਪਹੁੰਚ ਸਕੂਟਰ ਦੀਆਂ ਬੈਟਰੀਆਂ।
ਬੜੇ ਸਾਫ਼ ਕਰ ਦੇਣੀ ਬੁਰਸ਼ ਨਾਲ।
ਸਾਫ ਹੀ ਸਾਫ ਆ, ਕੋਈ
ਹੁਣ ਇਹ ਹੁਣ ਕੀ ਕਰੂ ਇਹਨਾਂ ਨੂੰ ਹੁਣ?
ਇਹਦੀ ਬੈਲੈਂਸਿੰਗ ਖਰਾਬ ਆ, ਮਤਲਬ ਕਿ ਜਿੱਦਾਂ ਮੰਨ ਲਓ ਵੀਹ, ਮਤਲਬ ਚੌਵੀ ਸੈੱਲ ਆ, ਚਾਰ ਪੰਜ ਸੈੱਲ ਕਮਲ ਪਾਉਣ ਦੇ ਇੱਕ ਦੂਜੀ ਨੂੰ।
ਅੱਛਾ।
ਬੈਲੈਂਸਿੰਗ ਕਰਾਉਣੀ, ਉੱਦਾਂ ਕੋਈ ਦਿੱਕਤ ਨਹੀਂ ਇਹਨਾਂ ਨੂੰ, ਉੱਦਾਂ ਸਹੀ ਆ। ਲੈ ਉਹ ਵੀ ਆ ਗਿਆ ਵਾ।
ਸੈੱਲ ਆ, ਉਹ ਕੀ ਕਰੂਗਾ?
ਮਸ਼ੀਨ ਨਾਲ ਇਹਨੇ ਪਹਿਲਾਂ ਇਹਨੂੰ ਜ਼ੀਰੋ ਕਰਨਾ, ਡਿਸਚਾਰਜ ਕਰਨਾ, ਉਸ ਤੋਂ ਬਾਅਦ ਇਹਨੂੰ ਫੇਰ ਚਾਰਜ ਕਰਨਾ। ਕੋਈ ਹਿਸਾਬ ਕਿਤਾਬ ਹੁੰਦਾ ਮਸ਼ੀਨ ਨਾ, ਸੈੱਲ ਸੈੱਲ ਕਰ ਦਿੰਦਾ ਸੈੱਟ।
ਖਰਾਬ ਆ, ਬਦਲੀ ਕਰ ਦੂਗਾ ਫਿਰ?
ਨਹੀਂ ਨਹੀਂ, ਖਰਾਬ ਕੋਈ ਨਹੀਂਗਾ। ਹਾਂ, ਜੇ ਹੋਣਗੇ ਤਾਂ ਫੇਰ ਹੀ ਆ। ਲੈ ਆ ਗਿਆ। ਲੋ ਜੀ, ਤੇਲ ਪਵਾ ਲਈਏ। ਕਿੰਨੇ? ਲੋ ਜੀ, ਸੰਗਤਾਂ ਜਾ ਰਹੀਆਂ ਨੇ। ਲੈ ਵੀ ਪਹੁੰਚ ਗਏ ਅਸੀਂ ਤਰਨ ਤਾਰਨ। ਉਹ ਕਾਇਆ ਦੇ ਸ਼ੋਰੂਮ ਬੈਟਰੀਆਂ ਲੈ ਕੇ। ਪ੍ਰੋਬਲਮ ਆ ਗਈ ਆ ਮੁੰਡਾ।
ਵਾਰੀ ਪ੍ਰੋਬਲਮ ਆਉਂਦੀ ਆ ਇਹ?
ਇੱਕ ਵਾਰੀ ਆਈ ਆ। ਚੱਲ ਹੁਣ ਚੱਕ।
ਤੰਗ ਇਹਨੇ ਜ਼ਿਆਦਾ ਕੀਤਾ ਆ।
ਚੱਕ ਹੁਣ।
ਭਾਰੀ ਵੀ ਆ ਚਕਾ।
ਜਿਮ ਵਾਲਾ ਤੂੰ ਬੰਦਾ ਵਾ।
ਉਹ ਚੱਕ ਲੈਣੀ।
ਥੱਲੇ ਤੇ ਰੱਖ, ਭੈਣ ਤਾਂ ਹੈਗਾ ਬੰਬੀ ਆ। ਓ ਬੱਲੇ ਬੱਲੇ ਬੱਲੇ। ਲੈ ਵੀ। ਹਾਂਜੀ, ਠੀਕ ਆ। ਲੈ ਬਈ, ਲੈ ਬਈ, ਪਹੁੰਚ ਗਏ ਆ ਜੀ। ਪਾਰਕਿੰਗ ਪਰਚੀ ਕਟਾ ਲਈਏ ਪਹਿਲਾਂ। ਤਰਨ ਤਾਰਨ ਦਰਬਾਰ ਸਾਹਿਬ ਦੀ ਪਾਰਕਿੰਗ। ਵਾਹਿਗੁਰੂ ਜੀ, ਨਵੀਂ ਪਾਰਕਿੰਗ ਬਣੀ ਆ। ਲੋ ਜੀ, ਹੁਣ ਆਪਾਂ ਜਾਣੇ ਪਏ ਆ ਪਾਰਕਿੰਗ ਲਾ ਕੇ ਗੱਡੀ ਦਰਬਾਰ ਸਾਹਿਬ ਨੂੰ, ਤਰਨ ਤਾਰਨ।
ਦਰਬਾਰ ਸਾਹਿਬ।
ਲੋ ਜੀ, ਪਹੁੰਚ ਗਏ ਦਰਬਾਰ ਸਾਹਿਬ। ਰੌਣਕਾਂ ਲੱਗੀਆਂ ਨੇ। ਆ ਜੀ ਦਰਬਾਰ ਸਾਹਿਬ ਐਂਟਰੀ ਤੇ ਸ਼ੋਪਾਂ ਨੇ। ਲੋ ਜੀ, ਜੋੜੇ ਜਮਾ ਕਰਾਈਏ।
ਵਾਹਿਗੁਰੂ ਵਾਹਿਗੁਰੂ। ਅੱਜ ਬਾਬੇ ਦੀ ਕਿਰਪਾ ਨਾਲ ਮੌਸਮ ਠੰਡਾ ਵਾ, ਹਵਾ ਚੱਲਣ ਡਈ ਆ। ਔਰ ਇਹ ਦਰਬਾਰ ਸਾਹਿਬ ਹੁਣ ਤੁਹਾਨੂੰ ਲੋ ਜੀ, ਕਰੋ ਦਰਸ਼ਨ ਸਰੋਵਰ ਦੇ। ਸਭ ਤੋਂ ਵੱਡਾ ਸਰੋਵਰ ਇਹੀ ਹੈ ਜੀ ਦੁਨੀਆ ਦਾ। ਔਰ ਇਹ ਦਰਬਾਰ ਸਾਹਿਬ, ਆਪਾਂ ਉੱਥੇ ਜਾਣਾ ਵਾ ਚੱਲ ਕੇ। ਚਲੋ, ਉਹ ਬੰਦਾ ਮੇਰਾ ਲੇਟ ਬੜਾ ਹੋ ਰਿਹਾ ਵਾ। ਲੈ, ਸੇਵਾ ਲੱਗ ਗਈ ਆਉਂਦੇ ਆ ਬਾਬਾ ਜੀ ਦੀ। ਜਲ ਦੀ ਸੇਵਾ। ਲੋ ਜੀ, ਕਰੋ ਦਰਸ਼ਨ ਬਾਬਾ ਜੀ ਦੇ, ਸ਼ਬਦ ਸੁਣੋ। ਲੋ ਜੀ ਵਾਹਿਗੁਰੂ ਜੀ, ਦਰਸ਼ਨ ਹੋ ਗਏ ਆ। ਇਸ਼ਨਾਨ ਤੇ ਸਫਾਈ ਦੀ ਸੇਵਾ ਹੋ ਰਹੀ ਆ। ਕੜਾਹ ਪ੍ਰਸ਼ਾਦ ਦੀ ਦੇਗ। ਵਾਹਿਗੁਰੂ ਜੀ ਕੀ ਫਤਿਹ। ਲੋ ਜੀ ਵਾਹਿਗੁਰੂ, ਪ੍ਰਸ਼ਾਦ ਛਕੋ ਜੀ।
ਲੋ ਵਾਹਿਗੁਰੂ ਜੀ, ਹੋ ਗਏ ਦਰਸ਼ਨ। ਹੁਣ ਬੈਟਰੀਆਂ ਚੱਕਣੀਆਂ ਦੁਬਾਰਾ ਤੇ ਫਿਰ ਦੇਖਦੇ ਆਂ, ਟਾਈਮ ਜ਼ਿਆਦਾ ਲੱਗੂਗਾ ਤੇ ਫਿਰ ਹਰਿਮੰਦਰ ਸਾਹਿਬ ਵੀ ਜਾ ਹੀ ਆਉਣਾ। ਬਾਕੀ ਚਲੋ ਮਿਲਦੇ ਆਂ, ਕਰ ਲਓ ਦਰਸ਼ਨ। ਲਓ ਵਾਹਿਗੁਰੂ ਜੀ, ਹੁਣ ਆਪਾਂ ਚੱਲੇ ਆਂ ਬਾਬਾ ਬੁੱਢਾ ਜੀ ਤੇ ਟਾਈਮ ਲੱਗ ਜਾਣਾ ਹਲੇ ਬੈਟਰੀਆਂ ਨੂੰ। ਅਸੀਂ ਕਿਹਾ ਚਲੋ ਕਰਨਾ ਵੀ ਕੀ ਆ, ਦੋ ਚਾਰ ਘੰਟੇ ਲਾਗੇ ਲਾਗੇ ਤੇ ਹੈ। ਲੋ ਜੀ, ਪਹੁੰਚ ਗਏ ਆਪਾਂ ਹੁਣ ਬਾਬਾ ਬੁੱਢਾ ਜੀ ਦੇ। ਹਾਂਜੀ। ਲੋ ਜੀ, ਪਾਰਕਿੰਗ ਬਹੁਤ ਸਿੱਧੇ ਲੈ ਜਾਣੀ ਹੈ।
ਤੂੰ ਲੈ।
ਲੋ ਜੀ, ਪਹੁੰਚ ਗਏ ਪਾਰਕਿੰਗ। ਉਹਦੇ ਕੋਈ ਟਰੈਕਟਰ ਲੈ ਕੇ ਆਇਆ।
ਮੱਥਾ ਟਿਕਾਉਣ ਲੱਗੇ ਟਰੈਕਟਰ।
ਚੱਲ ਆਪਾਂ ਜੋੜਾ ਘਰ ਚੱਲ ਗਏ। ਚਲੋ ਬਾਈ, ਹੁਣ ਤੁਹਾਨੂੰ ਆਪਾਂ ਦਰਸ਼ਨ ਕਰਾਉਣੇ ਅੰਦਰੋਂ ਜੀ। ਓਏ ਹੋਏ ਹੋਏ, ਪਾਲੀ ਸੜ ਗਏ ਓਏ ਪੈਰ, ਤੇਰਾ ਭਲਾ ਹੋ ਜੇ। ਵਾਹਿਗੁਰੂ ਵਾਹਿਗੁਰੂ ਹੋਈ ਪਈ ਆ। ਦੇਗ ਪ੍ਰਸ਼ਾਦ ਲਈ ਪਰਚੀ ਜੀ। ਔਰ ਇਹ ਸਰੋਵਰ, ਇੱਧਰ ਮਿਲਦੇ ਮਿੱਸੇ ਪ੍ਰਸ਼ਾਦੇ। ਪੱਥਰ ਨਵਾਂ ਲਾਇਆ ਤੇ ਸਾਰਾ ਇਹਨਾਂ ਨੇ, ਮੈਂ ਪੱਥਰ ਸਾਰਾ ਨਵਾਂ ਲਾਇਆ। ਹਾਂ, ਉਹ ਕੰਮ ਚੱਲਦਾ ਪਿਆ।
ਲੋ ਵਾਹਿਗੁਰੂ ਜੀ, ਕੜਾਹ ਪ੍ਰਸ਼ਾਦ ਤੇ ਇਧਰੋਂ ਮਿੱਸੀ ਰੋਟੀ। ਲੋ ਜੀ ਵਾਹਿਗੁਰੂ, ਹੋ ਗਏ ਦਰਸ਼ਨ। ਹੁਣ ਆਪਾਂ ਜਾਣਾ ਲਵਾਨ, ਕਿੱਥੇ ਜਾਣਾ ਆਪਾਂ ਦੋਨਾਂ ਨੇ? ਬਾਬਾ ਦੀਪ ਸਿੰਘ ਜੀ ਜਾਣਾ ਹੁਣ। ਔਰ ਇਹ ਆ ਗੁਰੂ ਕਾ ਲੰਗਰ। ਲੰਗਰ ਤਾਂ ਨਹੀਂ ਖਾਣਾ ਬਈ? ਲੋ ਜੀ, ਹਰ ਸੰਗਤ ਫੇਰ ਵੀ ਠੀਕ ਆ, ਉਹਦਾ ਵੀ ਦੁਕਾਨਾਂ ਬਹੁਤ ਲੱਗਦੀਆਂ ਹੁੰਦੀਆਂ ਇੱਧਰਲੀ ਸਾਈਡ ਤੇ ਸੰਗਰਾਂਦ ਮੱਸਿਆ ਤੇ।
ਇੱਧਰ ਮੈਂ ਪਹਿਲੀ ਵਾਰੀ ਆਇਆ।
ਪਰ ਹਾਂ। ਆ ਬੰਦਾ ਪਹਿਲੀ ਵਾਰ ਆਇਆ ਵਾ।
ਲੈ ਕੇ ਨਹੀਂ ਆਉਂਦੇ ਸਾਨੂੰ।
ਹੁਣ ਤੇਰਾ ਵਿਆਹ ਵੀ ਜਲਦੀ ਹੋ ਜਾਣਾ ਵਾ।
ਹਾਂ, ਇਦਾਂ ਵੀ।
ਸੱਚੀ ਗੱਲ ਆ। ਔਰ ਇਹ ਬੰਬੂ ਘਾਟ ਆਪਣਾ।